ਸਿੰਘ ਬੜੈਚ ਮੋਟਰਸਾਈਕਲ। ਆਓ ਆਓ, ਬੱਲੇ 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 ਬੱਲੇ।
ਤੀਜਾ ਤੀਜਾ Gopi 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 Gopi. ਦੂਜਾ ਜੱਫਾ, ਦੂਜਾ ਜੱਫਾ। ਮੇਲਾ ਨੱਚ ਉੱਠਿਆ ਕਿ ਸਾਰਾ ਮੇਲਾ ਤੋਲ ਲੁੱਟੇ।
ਮੇਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਲ ਕਰ ਲਈਏ ਸਹੀ, ਬੱਸ 'ਚ ਪੈ ਗਏ ਤੇ ਉੱਡ ਗਏ। ਮੈਂ ਤੁਹਾਡਾ ਹਰਮਨ ਤਾਰਾ Raja Chohle Wala ਲੈ ਕੇ ਆ ਗਿਆ ਜੀ ਕਬੱਡੀ ਦਾ ਇੱਕ ਹੋਰ ਵਲੋਗ। ਤੇ ਇਸ ਵਕਤ ਮੈਂ ਖਲੋਤਾ ਵਾਂ ਤਰਨ ਤਾਰਨ ਜੰਡਿਆਲੇ ਬਾਈਪਾਸ ਤੇ, ਵੇਟ ਕਰਨ ਆ ਜੀ ਭਲਵਾਨ ਹੋਣਾ ਦੀ। ਗਾਈਸ, ਆਪਾਂ ਆਏ ਅੱਜ ਬਰਿਸਟਾ, ਕਾਫੀ ਦੂਰ ਆ ਮੈਚ ਅੱਜ। ਗੁਜਰਾ ਥੱਕ ਗਿਆ ਵਾਂ? ਨਹੀਂ, ਮੈਨੂੰ ਕਹਿਣ ਤੇ ਥੱਕ ਗਿਆ ਵਾਂ। ਸੋ
ਬਿਆਸ ਵਾਲਾ ਅੱਜ।
ਬਿਆਸੀਆ, ਬਿਆਸ ਦੀ ਧਰਤੀ ਦਾ ਗੱਭਰੂ ਨੌਜਵਾਨ ਸੁਖਮਨ। ਹਾਂਜੀ ਬਈ, ਤੇ ਪੂਰੇ 4 ਘੰਟਿਆਂ ਦੇ ਸਫ਼ਰ ਬਾਅਦ ਆਪਾਂ ਪਹੁੰਚ ਗਏ ਹਾਂ ਜੀ ਲੁਧਿਆਣੇ। ਤੇ 5 ਵਜੇ ਮੈਚ ਸ਼ੁਰੂ ਹੋਣਾ ਬਈ। ਅੱਜ ਘਰੇ ਪਹੁੰਚਦੇ ਪਹੁੰਚਦੇ ਰਾਨ ਚਾਹਿਆ ਜੇ ਮੈਚ ਚੱਲਣ ਦਿਆ ਰੇਟ ਪੈਣ ਚਾਹੀਦੇ।
ਟੀਮ ਦੇ ਹਿੱਸੇ ਦੇ ਵਿੱਚ ਸਿੰਘ ਸਰਦਾਰ ਰੋੜੇ ਗੱਲਾਂ ਪਿਰਥੀਪੁਰ ਦੀ ਕੰਮ।
ਦਾ ਰਿਕਾਰਡ ਬਣਨ ਲੱਗਾ ਹੈ, ਇੱਕ ਐਲਾਨ ਕਰਨ ਲੱਗੇ ਹੈ। ਅੱਜ ਮੈਚ ਸ਼ੁਰੂ ਹੋਣ ਲੱਗਾ ਹੈ। ਇੱਕ ਪਾਸੇ ਟੀਮ ਹੈ ਘਰਿਆਲਾ ਦੀ ਖੇਡ ਕਲੱਬ ਔਰ ਇੱਕ ਪਾਸੇ ਟੀਮ ਹੈ ਫਰੰਦੀਪੁਰ ਦੀ ਖੇਡ ਕਲੱਬ। ਫਰੰਦੀਪੁਰੀਏ ਗੋਪੀ ਦਾ ਨਾਮ ਬਹੁਤ ਵੱਡਾ ਹੈ ਔਰ ਖੇਡ ਕਬੱਡੀ ਦਾ ਹਿਮਾਲਿਆ ਪਰਬਤ ਕਹਿੰਦੇ ਲੋਕ। bazi jand ਨੇ ਮੈਨੂੰ ਦੱਸਿਆ, ਬਾਈ ਗੁਰਪਾਲ ਬੜੈਚ ਜੀ ਨੇ ਆਖਿਆ ਵੀ ਜੇ ਤੇ ਗੋਪੀ ਲਾ ਗਿਆ ਪਹਿਲਾਂ ਪੰਜ ਜੱਫੇ ਤੇ ਫਿਰ ਦਿੱਤਾ ਜਾਊਗਾ ਮੋਟਰਸਾਈਕਲ। ਔਰ ਇੱਕ ਪਾਸੇ ਖੇਡਦਾ ਮੁੰਡਾ ਲਾਟੋ ਪਿੰਡ ਵਾਲਾ ਜੱਟ ਆ। ਮੇਰੇ ਪੰਜਾਬੀ ਵੀਰੋ, ਇਹ ਕਹਿੰਦੇ ਵੀ ਜੇ ਤੇ ਲਾਟੋ ਪਿੰਡ ਵਾਲਾ ਜੱਟ ਪਹਿਲਾਂ ਪੰਜ ਜੱਫੇ ਲਾ ਗਿਆ ਤੇ ਫਿਰ ਮੋਟਰਸਾਈਕਲ ਜੱਟ ਨੂੰ ਦਿੱਤਾ ਜਾਊਗਾ। ਜੇ ਤੇ ਤੁਹਾਨੂੰ ਵਧੀਆ ਲੱਗਾ ਜਾਂ ਤੇ ਗੱਲ ਹੋ ਜੂਗੀ ਫਰੰਦੀਪੁਰੀਏ ਗੋਪੀ ਦੀ ਮੋਟਰਸਾਈਕਲ ਜੇਤੂ ਕੌਣ, ਇਹ ਸਮੇਂ ਦੀ ਬਾਤਾਂ ਹੋਣਗੀਆਂ। ਇਹਦੀ ਸਾਈਡ ਪਹਿਲੀ ਕਬੱਡੀ ਨੌਜਵਾਨ ਗੱਭਰੂ ਸਤਪਾਲ ਸਰੇ ਪਹਿਲੀ ਕਬੱਡੀ ਪਾ ਰਿਹਾ ਹੈ। ਇਹਦੀ ਸਾਈਡ ਰੂਬੀ ਕੌਣ ਗੱਡੀ ਮਿਲੀ ਹੈ, 70 ਲੱਖ ਕੀਮਤ ਹੈ। ਮੇਰੇ ਵੀਰੋ, ਖੇਡ ਕਬੱਡੀ ਦਾ ਨੌਜਵਾਨ ਗੱਭਰੂ ਹਿਮਾਲਿਆ ਪਰਬਤ, ਪਰ ਇਹਦੀ ਸਾਈਡ ਤਾਂ ਹੋਇਆ ਅਗਲੀ ਕਬੱਡੀ ਪਾਉਣ ਦੇ ਲਈ।
ਇਹ ਸੁਖਮਨ ਆ ਬਿਆਸ ਦੀ ਧਰਤੀ ਦਾ, ਸੁਖਮਨ ਬਿਆਸ ਦੀ ਧਰਤੀ ਦਾ ਸਿਰੇ ਕਬੱਡੀ ਭਾਰ ਹੈ। ਜਾਫੀ ਚਾਰ ਤਿਆਰ ਨੇ। ਲੈ ਵੀ ਜੱਟ, ਤੇਰੇ ਜੱਫਿਆਂ ਤੇ ਵੀ ਮਾਇਆ ਲੱਗੀ ਹੈ। ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਜੈਮਲ ਸੰਘੇ ਦੀ ਇਸ ਵੇਲੇ ਕਬੱਡੀ ਪੈ ਗਈ ਹੈ। ਦਿੱਲੀ ਕਰ ਦੇਗਾ।
ਜੈਮਲ ਸਿੰਘ ਨੇ ਕਬੱਡੀ ਪਾਈ ਹੈ। ਕਬੱਡੀ ਤਿਆਰ ਹੈ, ਡੇਰਾ ਬਾਬਾ ਨਾਨਕ ਦੀ ਧਰਤੀ ਦਾ ਹੈ। ਰਾਣਾ ਤਿਆਰ ਹੈ, ਗੋਪੀ ਤਿਆਰ ਹੈ। ਆਹ ਦੇਖ ਲੈ ਧਰਦਾ ਟੋਟੇ ਹੱਥ ਐਸ ਦੀ ਖੇਡ ਮੋਟਰਸਾਈਕਲ ਮਿਲ ਜੂਗਾ। ਜੇ ਤੇ ਜੱਟ ਪੰਜ ਲਾ ਗਿਆ ਹੈ ਤੇ ਫਿਰ ਮੋਟਰਸਾਈਕਲ ਹੈ। ਵੱਡਾ ਰਿਕਾਰਡ ਹੈ, ਵੱਡਾ ਰਸ਼ ਹੈ, ਵੱਡਾ ਹਜੂਮ ਜੁੜਾ ਹੋਇਆ ਹੈ, ਗਗਨ ਮੱਤੇ ਵਾਲਾ ਹੈ।
ਧਰਤੀ ਦਾ। ਉਧਰ ਪ੍ਰਭ ਬਿਆਨ ਸਾਡਾ ਵੀਰ ਕਹਿੰਦਾ ਗੋਪੀ ਸੱਤ ਜੱਫੇ ਲਾ ਗਿਆ ਜੇ, 21,000 ਮੈਨੂੰ ਦਿੱਤਾ ਜਾਊਗਾ। ਮੈਂ ਵੀ ਪ੍ਰਭ ਬੜੈਚ, 21,000 ਹੈ ਗੋਪੀ ਦਾ, ਕਹਿੰਦੇ 7 ਜੱਫੇ। ਔਰ ਬਾਅਦ ਵਿੱਚ ਇਸੇ ਧਰਤੀ ਤੇ ਅਕੈਡਮੀ ਵੀ ਖੁੱਲੂਗੀ, ਕੈਂਪ ਵੀ ਲੱਗਣਗੇ ਲਾਗੇ ਦੇ ਵੱਡੇ ਖਿਡਾਰੀ।
ਬੱਲੇ ਬੱਲੇ, ਲਾਟੋ ਵਾਲਾ ਵੀ ਪਹਿਲਾ ਜੱਫਾ ਲਾ। ਰੋਟੀ ਦੇ ਮੱਲਾਂ ਨੂੰ ਬੱਕਰੀ ਬਦਾਮ ਖਾ ਕੇ ਕਦੇ ਮਨ ਨਹੀਂ ਬਣੀ, ਥੋੜਾ ਟਾਈਮ ਠਹਿਰ ਜਾਓ, ਬਣਾ ਕੇ ਛੱਡਾਂਗੇ।
ਔਰ ਜਿਹੜੇ ਜਿਹੜੇ ਕਹਿੰਦੇ ਹਜੇ ਗੱਲ ਨਹੀਂ ਬਣੀ, ਥੋੜਾ ਟਾਈਮ ਰੁਕੋ, ਬਣਾ ਕੇ ਛੱਡਾਂਗੇ। ਜਿਹੜੇ ਜਿਹੜੇ ਕਹਿੰਦੇ ਹਜੇ ਗੱਲ ਨਹੀਂ ਬਣੀ, ਆ ਵੱਡੇ ਵੱਡੇ ਧਾਵੀਆਂ ਨੂੰ ਪਾਵਾ ਯਾਰੋ ਸੋਚੀ ਭੁੱਖਾ ਬੱਬਰ ਸ਼ੇਰ ਇਹ Frandipuria ਗੋਪੀ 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 ਗੋਪੀ।
ਨਾਲ ਕੋਈ ਲੁੱਤਰ ਬਾਣਾ ਸੁੱਟਦਾ ਹੈ, ਕੋਈ ਤੁਰਦਾ ਹੈ, ਸੁਲਤਾਨ ਬਾਗੀ ਦੀ ਚਾਲ ਨਾਲ ਰੇਡ ਪਈ ਹੋਈ ਹੈ। ਹੁਣ ਇੱਕ ਪਾਸੇ ਗੱਗੂ ਨਾ ਕਹਿੰਦੇ ਲੋਕ, ਨਾਲ ਲਾਟੋ ਵਾਲਾ ਜੱਟ ਲੱਗਾ ਹੋਇਆ ਹੈ, ਨਾਲ ਮੱਤੇ ਵਾਲਾ ਗਗਨ ਹੈ, ਨਾਲ ਗੋਰਾ ਹੈ। ਹੁਣ ਚੌਂੜੀ ਜਸਵਿੰਦਰ ਕਾਸੀ ਹੋਣਾ ਦੀ ਟੀਮ ਹੈ ਔਰ ਇੱਕ ਪਾਸੇ ਪਿੰਦੇ ਕੋਟ ਹੋਣਾ ਦੀ ਟੀਮ ਹੈ। ਕਬੱਡੀ ਪੈ ਚੁੱਕੀ ਹੈ, ਗੋਪੀ ਤਿਆਰ ਹੈ।
ਇਹ ਸ਼ੁਗਰੀ ਦਾ ਝੰਡਾ ਹੈ, ਇਹ ਸ਼ੁਗਰੀ ਢੇਰੀ ਦਾ ਝੰਡਾ ਪੱਠਾ ਗੱਗੂਆ ਨੌਜਵਾਨ, ਪਰ ਦੂਜੇ ਪਾਸੇ ਕੀ ਇਸ਼ਾਰਾ ਹੋਵੇਗਾ? ਕਿਆਸ ਹੈ ਜਲਦ ਠੀਕ ਹੋ ਕੇ ਵਾਪਸੀ ਕਰੇਗਾ ਨਾ ਮੈਦਾਨਾਂ ਵਿੱਚ। ਰਾਹੁਲ ਦੁੱਲਾ ਕੜਿਆਣੇ ਵਾਲਾ, ਮਨੀ ਵੀ ਆਇਆ ਕੜਿਆਣੇ ਵਾਲਾ, ਰਾਮ ਮੂਰਤੀ ਵੀ ਆਇਆ ਮੱਤੇ ਬੜੇ ਵਾਲੇ, ਪਰ ਇਧਰਲੇ ਪਾਸੇ
ਅੱਜ ਕਬੱਡੀ ਪਾਤੀ ਹੈ, ਗੋਪੀ ਤਿਆਰ ਹੈ, ਕਮਲੀ ਤਿਆਰ ਹੈ, ਡੇਰੇ ਬਾਬਾ ਨਾਨਕ ਦੀ ਧਰਤੀ ਦਾ ਹੈ, ਰਾਣਾ ਤਿਆਰ ਹੈ। ਹੁਣ ਚੋੜੀ ਘੁੰਮਣੀ ਚੈਨ ਵਿੱਚੋਂ ਕਿਹੜਾ ਜਾਸੀ 303 ਦੀ ਗੋਲੀ ਵਾਂਗੂ ਨਿਕਲਦਾ ਹੈ, ਟੱਚ ਬਣ ਗਿਆ ਹੈ, ਧਾਰ ਦਾ ਤੌ ਦੇ ਹੱਥ ਆਇਆ ਡੇਰਾ ਬਾਬਾ ਨਾਨਕ ਦੀ ਧਰਤੀ ਦਾ ਕਮਲੀ ਇਸ ਵੇਲੇ ਟਰਾਈ ਤੇ ਕਰਦਾ ਹੈ, ਫੜ ਗਿਆ ਧੱਕਾ। ਇੱਕ ਵਾਰ ਜਿਹੜੇ ਮੈਚ ਚੱਲ ਰਹੇ ਹੈ ਉਹ ਟੀਮਾਂ ਰੈਡੀ ਰਹਿਣਗੀਆਂ, ਜਿਹੜਾ ਇਸ ਤੋਂ ਅਗਲਾ ਮੁਕਾਬਲਾ ਖੇਡਿਆ ਜਾਣਾ ਹੈ। ਹੁਣ ਪਈ ਕਬੱਡੀ ਦੇ ਉੱਤੇ ਲਾਟੋ ਵਾਲਾ ਹੈ, ਲਾਟੋ ਵਾਲਾ ਹੈ, ਲਾਟੋ ਵਾਲਾ ਹੈ, ਲਾਟੋ ਵਾਲਾ ਹੈ।
ਇਹ ਸੱਤ ਹੈ। ਇਹ ਇੱਥੇ ਜੰਗੀਆ ਲਾਟੋ ਵਾਲੇ ਜੱਟ ਦੇ ਵੀ ਜੱਫੇ ਬੜੇ ਜੰਗੀਆ। ਆਓ ਦੇਖੋ ਜੈਮਲ ਇਸ ਵੇਲੇ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਚਾਰ ਜਾਫੀਆਂ ਦੇ ਵਿੱਚੋਂ ਹੁਣ ਕੌਣ ਬੱਲੇ ਬੱਲੇ ਕਰਵਾਉਂਦਾ ਹੈ? ਲੈ ਵੀ ਗੋਪੀ, ਆਹ gopi Frandipuria, Frandipuria ਇਸ ਵੇਲੇ ਮੈਦਾਨ ਵਿੱਚ ਕਰਾਊ ਬੱਲੇ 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 ਬੱਲੇ।
ਹੱਥ ਵੱਜਾ ਹੋਇਆ ਹੈ। ਰਈਏ ਬਿਆਸ ਦੀ ਗੱਲ ਹੁੰਦੀ ਹੈ, ਬਿਆਸ ਵਾਲਾ ਨੌਜਵਾਨ ਗੱਭਰੂ ਹੁਣ ਕਿਹਨੂੰ ਟੱਚ ਮਾਰਦਾ ਹੈ, ਕੀ ਕਹਾਣੀ ਬਣਦੀ ਹੈ। 30 ਸਕਿੰਟ ਹੈ, ਮੋਟਰਸਾਈਕਲ ਜੇਤੂ ਕੌਣ, ਮੋਟਰਸਾਈਕਲ ਜੇਤੂ ਕੌਣ, ਮੋਟਰਸਾਈਕਲ ਜੇਤੂ। ਖੇਡਿਆ ਚੱਠਿਆਂ ਵਾਲਾ ਦੁੱਲਾ, ਕਦੀ ਖੇਡਿਆ ਬੱਗਿਆਂ ਵਾਲਾ ਦੁੱਲਾ, ਕਦੀ ਖੇਡਿਆ ਢੈਪੀ ਵਾਲਾ ਦੁੱਲਾ ਹੈ, ਪਰ ਆਹ ਦੁੱਲਾ ਸ਼ਹੀਦਾਂ ਵਾਲਾ ਦੁੱਲਾ
ਗੁਰਪਾਲ ਬਾਈ ਖੁਸ਼ ਹੈ, ਮੇਰੇ ਵੀਰੋ ਪ੍ਰਮਾਤਮਾ ਨੇ ਕੁਝ ਲੁਕੋ ਕੇ ਵੀ ਨਹੀਂ ਰੱਖਿਆ। ਐਨ ਕਿਰਪਾ ਹੈ ਸੱਚੇ ਪਾਤਸ਼ਾਹ ਦੀ ਔਰ ਵੱਡੀ ਮਿਹਨਤ ਕੀਤੀ, ਮਿਹਨਤ ਦਾ ਫਲ ਮਿਲਿਆ। ਵੱਡਾ ਇਕੱਠ ਹੈ, ਵੱਡਾ ਹਜੂਮ ਬਣਿਆ ਹੋਇਆ ਹੈ।
ਦੇ ਅੰਦਰ ਜਿਹਦੀ ਕੋਈ ਡਿਊਟੀ ਨਹੀਂ ਤਾਂ ਗਰਾਊਂਡ ਤੋਂ ਬਾਹਰ ਹਿੱਸਾ ਨਹੀਂ ਹੈ, ਥੋੜਾ ਰਸ਼ ਪੈ ਗਿਆ ਹੈ। ਜਿਹਦੀ ਕੋਈ ਡਿਊਟੀ ਨਹੀਂ ਹੈ ਗਰਾਊਂਡ ਤੋਂ ਬਾਹਰ ਹਿੱਸਾ ਦਾ। ਬਾਬਾ ਹਰਜੀਤ ਸਿੰਘ ਵੱਲੋਂ ਪਹਿਲਾ ਕਬੱਡੀ ਕੱਪ ਹੈ ਤੇ ਪਹਿਲੇ ਕੱਪ ਦੇ ਉੱਤੇ ਖੁੱਦੀ ਪਈ ਹੋਈ ਹੈ, ਨਜ਼ਾਰਾ ਵਧਿਆ ਹੋਇਆ ਹੈ। ਗੋਪੀ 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 ਲੋਕ ਦੇ ਸੋਚੀ, ਲੋਕੀ ਸੋਚਦੇ ਹੈ ਮੇਰੇ ਵੀਰੋ, ਸੋਚਦੇ ਲੋਕੀ ਇੱਕ ਪਾਸੇ।
ਮੈਦਾਨ ਦੇ ਵਿੱਚ ਕਹਿੰਦੇ ਤਿਆਰ ਹੈ, ਚਾਰ ਜਾਫੀ ਤਿਆਰ ਨੇ ਸਾਹਮਣੇ ਘਰਿਆਲਾ ਕਬੱਡੀ ਕਲੱਬ ਦੇ। ਚਾਰ ਜਾਫੀਆਂ ਵਿੱਚੋਂ ਆਹ ਦੇਖਦੇ ਆ ਸਾਹਮਣੇ, ਬੱਲੇ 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 ਬੱਲੇ, ਆਹ ਪੱਠਾ ਇਸ ਵੇਲੇ ਕਬੱਡੀ ਪਾ ਰਿਹਾ ਹੈ। ਦੂਜੇ ਪਾਸੇ ਜਾਫੀ ਚਾਰਾਂ ਵਿੱਚੋਂ ਗੋਪੀ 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 ਗੋਪੀ, ਦੂਜਾ ਜੱਫਾ, ਦੂਜਾ ਜੱਫਾ। ਮੇਲਾ ਨੱਚ ਉੱਠਿਆ ਕਿ ਸਾਰਾ ਮੇਲਾ ਤੋ ਲੁੱਟਿਆ, ਤੈਨੂੰ ਵੀ ਕਿਸੇ ਨੇ ਲੁੱਟ ਲੈਣਾ ਹੈ। ਆ gopi Frandipuria ਬੱਲੇ ਬੱਲੇ ਕਰਵਾ ਗਿਆ ਲਲਟੋਂ ਵਾਲਿਆ।
ਪਰ ਮੈਨੂੰ ਲੱਗਦਾ ਵੀ ਜੱਫਾ ਇਧਰ ਬੰਦਾ ਹੈ, ਸ਼ੱਕ ਤੇ ਰਹਿਣੀ ਹੈ। ਪਹਿਲਾ ਕਬੱਡੀ ਕੱਪ ਬਾਲੜੇ ਵਿੱਚ ਧੱਕ ਪਈ ਪਈ ਹੈ। ਇੱਕ ਪਾਸੇ ਵੇਖਦਾ ਵੀ ਹੁਣ ਚੌਂ ਦੀ ਘੁੰਮਣੀ ਚੈਨ ਤੇ ਚੌਂ ਦੇ ਵਿੱਚੋਂ ਕਿਹੜਾ ਜਾਫੀ ਲਾਊਗਾ ਜੱਫਾ, ਕੀ ਕਹਾਣੀ ਬਣਦੀ ਹੈ। ਗੱਗੂ ਨਾਗ ਡਾਲਾ ਪਿੰਡ ਹੈ ਇਸ ਨੌਜਵਾਨ ਦਾ ਨਹੀਂ ਹੈ। ਲਓ ਸਤਪਾਲ ਦੀ ਕਬੱਡੀ ਉੱਤੇ ਉਹ ਵੀ ਨਹੀਂ ਕਰਿਓ ਗੱਲ।
ਲਓ ਸਾਹਮਣੇ ਸਤਪਾਲ ਦੀ ਇਸ ਵੇਲੇ ਕਬੱਡੀ ਪੈ ਰਹੀ ਹੈ। ਲੋਕੀ ਨਜ਼ਾਰਾ ਮਾਣ ਰਹੇ ਹੈ, ਐਨ ਕਹਿੰਦੇ ਆਪਣੇ ਮੋਬਾਈਲ ਫੋਨਾਂ ਵਿੱਚ ਫੋਟੋਆਂ ਖਿੱਚ ਰਹੇ ਆ, ਵੀਡੀਓ ਬਣਾ ਰਹੇ ਆ। ਇੱਕ ਹੀ ਕਬੱਡੀ ਸ਼ਾਨਦਾਰ ਹੈ। ਆ ਲਾਹੌਰੀ ਮੱਲ ਵਾਲਾ ਰਵੀ ਰਾਣਿਆ ਦੱਸੀ ਮੇਰਾ ਇਹ ਹੈਪੀ ਹੈ ਨੌਜਵਾਨ। ਹਾਲਾਂਕਿ ਬੱਲੇ ਬੱਲੇ ਕਰਵਾਈ ਹੈ ਹਿੰਦਾ ਸੋਲ ਅਗਲੀ ਕਬੱਡੀ ਪਾ ਰਿਹਾ।
ਇਹਨੂੰ ਡੱਕ ਲੂਗਾ ਲਾਟੋਂ ਵਾਲਾ ਹੈ। ਪਰ ਕਹਿੰਦਾ ਮੈਨੂੰ ਛੱਡੋ, ਮੈਂ ਕਰਨ ਦੋ ਹੱਥ। ਲਾ ਵੱਜੀ ਹੋਈ ਕੈਂਚੀ ਇੱਕ ਪਾਸੇ ਜੱਫਾ ਧੱਕਾ ਨਜ਼ਾਰਾ ਬਾਜਰੇ ਦੇ ਵਿੱਚ। ਲੈ ਵੀ ਗਗਨ ਮੱਤੇ ਵਾਲਿਆ, ਇਹ ਜਾਫੀ ਦਾ ਨਾਮ ਕੀ ਹੈ? ਇਹਨੂੰ ਜੱਗਾ ਕਹਿੰਦੇ ਲੋਕ। ਜੱਗੇ ਨੇ ਕਦੀ ਜਨੇਰਪੁਰੀਆ ਖੇਡਿਆ ਹੈ, ਕਦੀ ਜੱਗੇ ਇਸ ਦੀ ਗੱਲ ਵਾਲੇ ਸਾਈਡ ਹੁਣ ਵੇਖਦਾ ਨੌਜਵਾਨ ਗੱਭਰੂ ਰਾਣਾ ਟਰਾਈ ਕਰਦਾ ਹੈ। ਇੱਕ ਰਾਣਾ ਅਲੀ ਸ਼ਾਨ ਹੈ, ਇੱਕ ਰਾਣਾ ਪੰਜ, ਇੱਕ ਆਹ ਵੇਖੋ ਤੁਹਾਡੇ ਸਾਹਮਣੇ ਹੁਣ ਗੱਲ ਕੀ ਬਣ ਗਿਆ। ਕਦੀ ਆਹ ਗੁਰਲਾਲ ਬੱਲੇ ਬੱਲੇ ਕਰਾਉਂਦਾ ਹੈ। ਉਹ ਵੀ ਕਰੋ ਗੱਲ ਲਾਟੋਂ ਵਾਲਾ
ਆ ਲਾਡੋ ਵਾਲਾ ਏ
ਆਓ ਆਓ
ਵਾਹ ਦਾ। ਆਓ ਕਹਿੰਦੇ ਗੁਰਲਾਲ ਇੱਕ ਤਗੜੇ ਨੰਬਰ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਕਰ ਗਿਆ। ਦੁੱਲਾ ਸ਼ਹੀਦਾਂ ਵਾਲਾ ਕਬੱਡੀ ਪਾ ਰਿਹਾ ਔਰ ਦੂਜੇ ਪਾਸੇ ਸਿੱਖ ਸਰਦਾਰ ਹੋ ਗਿਆ ਸਾਹਮਣੇ, ਸੱਜੇ ਖੱਬੇ ਉੱਤੇ ਥੱਲੇ ਕਬੱਡੀ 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 ਕਬੱਡੀ। ਫਿਰ ਗੱਲ ਸੁਖਮਨ ਦੀ ਰੇਡ।
ਚੌਕੀ ਸੁਭਾਸ਼ ਨਗਰ ਤੋਂ ਕਬੱਡੀ ਪਲੇਅਰ ਥਾਣੇਦਾਰ ਅਮਰੀਕ ਜੀ ਖਾਸ ਤੌਰ ਤੇ ਆਏ ਹੈ, ਧੰਨਵਾਦ ਇੱਥੇ ਪੁੱਜਣ ਤੇ। ਲਾ ਕਬੱਡੀ ਬਣਾਉਣ ਦੇ ਅੰਦਰ ਗੁਰਲਾਲ ਇੱਥੇ ਆਉਣ ਤੇ ਧੰਨਵਾਦ ਹੈ। ਰਸ਼ਕ ਧਾਰੀਵਾਲ ਦੀ ਗਰਾਊਂਡ ਤੋਂ ਬੜੀ ਮਿਹਰਬਾਨੀ ਹੋਊਗੀ।
ਲਾ ਲੋਪੋ ਕੇ ਵਾਲਾ ਧਾਵੀ ਇਸ ਲਈ ਕਬੱਡੀ ਪਾ ਰਿਹਾ ਹੈ। Frandipuria, Frandipuria, ਆ ਬੱਲੇ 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 ਬੱਲੇ, ਲੋਪੋ ਕੇ ਵਾਲਾ ਤੇ Frandipuria, ਆ ਚੀਨ ਦੀ ਕੰਧ ਬਣ ਗਿਆ। ਬੱਲੇ ਬੱਲੇ ਬੱਲੇ।
ਗੁਰਪਾਲ ਬੜੈਚ ਕਹਿੰਦਾ ਵੀ ਗੋਪੀ ਤੇ ਲੱਟ ਵਾਲੇ ਜੱਟ ਦਾ ਹਰ ਇੱਕ ਜੱਫਾ ਜਿਹੜਾ ਹੈ 5-5 ਹਜ਼ਾਰ ਦਾ ਹੋ ਗਿਆ ਹੈ। ਇਹ ਸਵਾਰ ਮੰਡੀ ਦਾ ਹੈ, ਲੁਧਿਆਣਾ ਜ਼ਿਲ੍ਹਾ ਜਾਣਦਾ ਹੈ ਜੱਟ ਦੀ ਸਰਦਾਰੀ ਨੂੰ। ਗੁਰਪਾਲ ਬੜੈਚ ਨੇ ਐਲਾਨ ਕਰਤਾ ਹੈ ਵੀ ਭਾਵੇਂ ਗੋਪੀ ਜੱਫੇ ਲਾਵੇ, ਭਾਵੇਂ ਜੱਟ ਜੱਫੇ ਲਾਵੇ, ਹਰ ਇੱਕ ਜੱਫੇ ਦੇ ਉੱਤੇ 5-5 ਹਜ਼ਾਰ ਦਾ ਜਾਊਗਾ। ਇੱਕ ਪਾਸੇ ਗੋਰਾ, ਹੁਣ ਕਿਹੋ ਜਿਹੀ ਗੱਲ ਗਾਗੋਰ ਮਾਣਾ ਪਿੰਡ ਦੀ ਖੇਡੀ ਹੈ ਔਰ ਗੱਲਾਂ ਹੋਈਆਂ ਢਿਲਵਾਂ ਵਾਲੇ ਪੂਰੇ ਦੀਆਂ ਗੱਲਾਂ ਹੋਈਆਂ, ਬਾਜੀ ਜੱਟ ਦੀਆਂ ਗੱਲਾਂ ਹੋਣੀਆਂ, ਫਰੰਦੀਪੁਰੀਏ ਗੋਪੀ ਦੀਆਂ। ਆ ਸ਼ੁਕਰੀਆ ਚੇਲਾ ਚਪਟਾ ਹੈ, ਹੁਣ ਕਿਹੋ ਜਿਹੀ ਗੱਲ ਬਣਾਉਂਦਾ ਹੈ। ਟੱਚ ਟੱਚ ਭੱਜ, ਟੱਚ ਭੱਜ, ਟੱਚ ਭੱਜ, ਟੱਚ ਭੱਜ, ਭੱਜ ਭੱਜ।
ਪ੍ਰਮਾਤਮਾ ਦੀ ਕਿਰਪਾ ਹੈ, ਮਿਹਨਤ ਕਰਦਾ ਮੁੰਡਾ। 500 ਰੁਪਿਆ, 5 ਕਿਲੋ ਦੇਸੀ ਘਿਓ ਦਿੱਤਾ ਜਾਣਾ ਸ਼ੁਕਰੀ ਬਾਈ ਕਹਿੰਦਾ ਵੀ ਗੱਗੂ ਦੇ ਲਈ। ਲਓ ਸਾਹਮਣੇ ਦੁੱਲਾ ਸ਼ਹੀਦਾਂ ਵਾਲਾ, ਲੈ ਵੀ ਬਿੱਲੇ ਬਾਈ ਕਰਦੇ ਗੱਲ।
ਲਾ ਦੁੱਲਾ ਸ਼ਹੀਦਾਂ ਵਾਲਾ ਹੈ, ਦੁੱਲਾ ਸ਼ਹੀਦਾਂ ਵਾਲਾ ਹੈ, ਦੁੱਲਾ ਸ਼ਹੀਦਾਂ ਵਾਲਾ ਹੈ। ਲਾਹੌਰੀ ਮੱਲ ਵਾਲਾ ਚੱਕਦਾ ਗਿੱਟਾ, ਕਮਾਲ, ਬੱਲੇ ਬਾਜੜਾ ਲੁਧਿਆਣਾ। ਤਾੜੀਆਂ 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 ਵੱਜ ਗਈਆਂ, ਬਿਨਾਂ ਕਹਿਣ ਤੋਂ ਤਾੜੀਆਂ ਵੱਜ ਗਈਆਂ। ਲਾਹੌਰ ਦਾ ਕਬੱਡੀ ਕਰਦਾ ਹੈ, ਪਰ ਧੱਕ ਪਈ ਪਈ ਹੈ, ਨਜ਼ਾਰਾ ਵਧਿਆ ਹੋਇਆ ਹੈ। ਲਓ ਅਗਲੀ ਕਬੱਡੀ ਦੇ ਉੱਤੇ ਹੁਣ ਗੁਰਲਾਲ, ਲਾਲਾਂ ਵਿੱਚੋਂ ਲਾਲ, ਘਨੌਰ ਵਾਲੇ ਦੀ ਗੱਲ ਹੁੰਦੀ ਹੈ। ਪਾਲੀ ਸਾਈਡ ਗੱਭਰੂ ਗਗਨ ਮੱਤੇ ਵਾਲਾ।
ਇਕੱਠ ਵੇਖੋ ਔਰ ਸੰਗਤ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਗੁਰਪਾਲ ਸਿੰਘ ਬੜੈਚ, ਜਿਹੜਾ ਕਬੱਡੀ ਵਿੱਚ ਜਿਨ੍ਹਾਂ ਨਾਮ ਕਮਾਇਆ, ਮਾਣ ਵੱਡੇ ਤੇ ਹੋਣੇ, ਸੁੱਖੀ ਕਕਰਾਲੇ ਓਮ ਯਾਰ ਨੇ ਸੱਚੀ ਬੋਲੀ ਸੁਣਾਉਣੇ।
ਹਾਫ ਟਾਈਮ ਹੋਇਆ ਪੁਆਇੰਟ ਆ 15-16, 15 ਫਰੰਦੀਪੁਰ ਦੇ, 16 ਕਾਸ਼ੀਪੁਰਾ।
ਕਾਲਾ ਸੰਘੇ ਦਾ ਤਾਰੇ ਤੇ ਬਾਣਾ ਕਾਲੀ ਵਾਲੇ ਦਲੇਰ ਅੱਤ ਦੇ ਸੰਦੀਪ ਲੁੱਧਰ ਤੇ ਗੱਗੀ ਖੀਰਾਵਾਲ, ਇੱਕ ਵਿੱਚ ਅੰਨਾ ਜ਼ੋਰ ਰੱਖਦੇ, ਮਾਰ ਨਾਲ ਖੇਡਦਾ ਸੀ ਯਾਰ ਸੁਖਮਨ ਚੋਲੇ ਦਾ ਤੋੜੇ ਅਰਸ਼ਨ ਕਾਲ ਯਾਰ ਕੰਮ ਨਹੀਂ ਉਹਨਾਂ ਦਾ ਸਿੱਖੀ ਸੁਮਨ ਚੜਦਾ ਗਗਨ ਜੋਗੇ ਬੜਾ ਹੀ ਆਤਮ ਵਿਸ਼ਵਾਸ ਦਿਖਾਉਂਦਾ। ਭੇਟਾਂ ਵਾਲੇ ਚੰਨੇ ਦਾ ਜੱਫਾ ਆਈ ਤੇ ਅੱਗੇ ਲਾਉਣਾ, ਨੰਗਲ ਅੰਬੀਆਂ ਵਾਲੇ ਦਾ ਜਾਫੀ ਮਹਿੰਗਾ ਕਹਾਉਣਾ, ਪੂਰੀ ਦੁਨੀਆ 'ਚ ਮਸ਼ਹੂਰ, ਕਿਹਦੇ ਵਿੱਚ ਕਿਹੜੀ ਖੂਬੀ।
ਓਏ ਆਪਾਂ ਦੱਸਣਾ ਸੋਲ ਇਧਰਲੇ ਪਾਸੇ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਲੈ ਵੀ ਜੱਟ ਤੇਰੇ ਪੰਜ ਜੱਫਿਆਂ ਤੇ ਗੁਰਪਾਲ ਸਿੰਘ ਬੜੈਚ ਮੋਟਰਸਾਈਕਲ।
ਆਓ ਆਓ, ਬੱਲੇ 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 ਬੱਲੇ, ਸੁਰਰਾ ਗੱਭਰੂ ਹੈ।
ਤੀਜਾ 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 ਤੀਜਾ।
ਨਤੀਜਾ ਨਤੀਜਾ ਆ ਹੈ, ਨਤੀਜਾ
ਹਾਂ ਹਾਂ, ਹੋ ਸਕਦਾ ਹੈ ਕਿ ਹਜੇ ਦਾ ਤੀਰ ਕਮਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ ਹੈ।
ਹਾਲੇ ਤੇ ਯਾਰ ਮੈਦਾਨ ਦੇ ਵਿੱਚ ਕੁਝ ਵੀ ਹੋ ਸਕਦਾ ਹੈ। ਇੱਕ ਪਾਸੇ
ਹਜੇ ਤਾਂ ਬੋਲ ਜ਼ਬਾਨ ਚ ਕੁਝ ਵੀ ਹੋ ਸਕਦਾ ਹੈ। ਲੈ ਵੀ ਬੱਲਿਆ ਕਰਦੇ ਗੱਲ।
ਲਾ, ਇੱਕ ਪਾਸੇ ਪਈ ਹੋਈ ਕੌਡੀ ਉੱਤੇ ਟੱਚ ਵੱਜ ਗਿਆ, ਮੁੰਡਾ ਭੱਜ ਗਿਆ। ਹੁਣ ਕੌਣ ਜਰਸੀ ਲਾ ਕੇ ਜੱਫਾ? ਪੰਜਾਬ ਵਿੱਚ ਕਬੱਡੀ ਦੇ ਲਹਿਰ ਸੁਣੇ ਕਈ ਮਾਵਾਂ ਦੇ ਲਾਲ ਕੋਈ ਸਹਿਨ ਹੋ ਸੀ ਬੱਲੇ ਬੱਲੇ ਕਰਾਉਂਦਾ ਹੈ। ਇਹ ਸਮੇਂ ਨਹੀਂ ਬਾਤ ਹੈ। ਢੇਰੀ ਵਾਲੇ ਸ਼ੁਕਰੀ ਨੇ ਕਹਿੰਦੇ ਆਹ ਪੱਠਾ ਤਿਆਰ ਕੀਤਾ ਹੈ, ਭੱਜ ਭੱਜ ਕੇ ਰੇਡਾਂ ਪਾਉਂਦਾ ਹੈ, ਫੇਰ ਫੇਰ ਕੇ ਰੇਡਾਂ ਪਾਉਂਦਾ ਹੈ। ਗੋਪੀ ਤਿਆਰ ਹੈ, ਰਾਣਾ ਤਿਆਰ ਹੈ, ਵੱਡਾ ਮੱਲ ਹੈ। ਇੱਕ ਪਾਸੇ ਨਵਾਂ ਨਕੋਰ ਕਬੱਡੀ ਖਿਡਾਰੀ, ਉੱਡ ਜੋ ਉੱਡ ਜੋ ਕਰਦੀ ਜਵਾਨੀ। ਲੁਧਿਆਣਾ, ਲੁਧਿਆਣਾ ਬਾਜੜੇ ਪਿੰਡ ਵਿੱਚ
ਨੂੰ ਗੁਰਪਾਲ ਬਾਈ ਬਾਜੜੇ 'ਚ ਤਾਂ ਕਲਾ ਸਟਾਰਾਂ ਨੂੰ ਹਰਮਨਪ੍ਰੀਤ ਸਤਿੰਦਰ ਪ੍ਰਭ ਯੋਗਦਾਨ ਵੱਡਾ ਬੜੈਚਾਂ ਦਾ। ਬਾਬਾ ਅਜੀਤ ਜਿਹੜਾ ਰਿਹਾ ਆਪਣੇ ਸਮੇਂ ਦਾ ਟੌਪ ਸਟਾਰ ਯਾਰੋ, ਜਿਹੜਾ ਰਿਹਾ ਆਪਣੇ ਸਮੇਂ ਦਾ ਖਾਲੀ ਕਰ ਦੋ, ਦਿਖਦਾ ਨਹੀਂ ਉਹਨੂੰ, ਉਹਨੇ ਪੁਆਇੰਟ ਲਿਖਣੇ ਹੁੰਦੇ ਆ।
ਟਾਪ ਸਟਾਰ ਯਾਰ
ਭਾਈ ਬਣ ਕੇ ਅੱਗੇ ਪਿੱਛੇ ਹੋ ਜਾਓ
ਤੇ ਠੱਗੀ ਹੈ ਤੇ ਠੱਗੀ ਰਹਿਣ ਦੇ, ਸਾਡੀ ਜਿੱਥੇ ਲੱਗੀ ਹੈ ਤੇ ਲੱਗੀ ਰਹਿਣ ਦੇ।
ਤੇ ਲੱਗੀ ਰਹਿਣ ਦੇ। ਤੇਰਾ ਦੂਣਾ 26 ਆ ਤੇ 26 ਰਹਿਣ ਦੇ। ਤਿਆਰ ਹੈ ਲੈ ਵੀ ਜੱਟ ਖੜ ਜਾਲ ਤੇ ਲੜਕਾ ਹੈ, ਬੰਨਾ ਚੰਨਾ ਹੈ। ਆਹ ਦੇਖੋ ਸੰਗਤ ਖੜ ਕੇ ਬੈਠ ਕੇ ਨਾਚਾਂ ਦਾ ਆਨੰਦ ਮਾਣ ਰਹੇ ਆ। ਲਓ ਕਬੱਡੀ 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 ਕਬੱਡੀ।
ਓਏ ਆਉਂਦਾ ਨਜ਼ਾਰਾ ਪੂਰਾ ਸਿੱਧੀ ਇੰਡੀਕਾ ਚਲਾ, ਪਰ ਅੱਜ ਕੌਣ ਜੱਫੇ ਸਿਰੇ ਤੇ ਦਊਗਾ ਲਾ? ਕਿਹੜਾ ਲੈ ਕੇ ਜਾਊਗਾ ਮੋਟਰਸਾਈਕਲ? ਕਿਹੜਾ ਪੰਜ ਜੱਫੇ ਪਹਿਲਾਂ ਦਊਗਾ ਲਾ? ਕਿਹੜਾ ਪੰਜ ਜੱਫੇ ਪਹਿਲਾਂ ਦਊਗਾ ਲਾ? ਗੱਲਾਂ ਵੱਡੀਆਂ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਲਾਓ ਰੇਡ ਪਈ ਹੋਈ ਹੈ gopi Frandipuria, ਹਿਮਾਲਿਆ ਪਬਲਿਕ ਕਬੱਡੀ ਦਾ ਔਰ ਢਾਹ ਕੇ ਬਹਿ ਗਿਆ। ਪੁਰਾਣਾ ਖੁੰਡ ਹੈ, ਪੁਰਾਣਾ
ਸੁਖਮਨ ਆ ਗਿਆ ਲੈ ਵੀ ਗੁਰਪਾਲ ਬਾਈ, ਤਿੰਨ ਹੋ ਗਿਆ ਗੁਰਪਾਲ ਬਾਈ ਜੀ, ਤਿੰਨ ਜੱਫੇ ਹੋ ਗਏ ਐ ਫਰੰਦੀਪੁਰੇ ਗੋਪੀ ਦੇ। ਜੱਟਾ ਜੱਟਾ ਕਰ ਕੁਝ ਵੱਖਰੀ ਜੀ ਗੱਲ ਹੈ। ਜੱਟ ਲਾਟੋ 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 ਜੱਟ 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 ਦੁੱਲਾ ਆ ਗਿਆ ਸ਼ਹੀਦਾਂ ਵਾਲਾ।
ਤਜਰਬਾ ਪਾਰਖੂ ਪੜ੍ਹ ਲੈਂਦੇ ਐ ਸਿਸਟਮ ਕਬੱਡੀ ਦਾ। ਆਓ ਫੜਦਾ ਗੁੱਟ ਇੱਕ ਪਾਸੇ, ਹਾਰਿਓ ਪਾਸੇ ਦੋਨਾਂ ਸ਼ਹੀਦਾਂ ਵਾਲਾ ਹੈ, ਐਨ ਕਮਾਲ ਕਰ ਗਿਆ ਹੈ। 5000 ਢੇਰੀ ਵਾਲਾ ਸ਼ੁਕਰੀ ਕਹਿੰਦਾ ਹੈ ਵੀ ਸਾਡੇ ਵੱਲੋਂ ਹੋ ਗਿਆ ਗੱਗੂ ਦਾ ਹਰ ਕੋਈ ਗੱਲ।
ਅਗਲੀ ਕਬੱਡੀ ਜੈਮਲ ਸੰਧਾ ਇਸ ਵੇਲੇ ਪਾਉਣ ਲਈ ਤਿਆਰ ਹੈ। ਅਗਲੇ ਮੈਚਾਂ ਦੇ ਲਈ ਮੈਂ ਬੇਨਤੀ ਕਰਦਾ ਬਿੱਟੂ ਰੌਡ, ਤੇ ਗੋਰਾ ਰੱਬੋ, ਇਹ ਸਾਡੇ ਵੀਰ ਆ ਜਾਣਗੇ ਅਗਲੇ ਮੈਚਾਂ ਦੀ ਸਾਂਝ ਪਾਉਣ ਦੇ ਲਈ। ਬਿੱਟੂ ਰਾੜ ਨੂੰ ਮੁਬਾਰਕਬਾਦ ਹੈ। ਕਰਮਜੀਤ ਸਿੰਘ ਗਰੇਵਾਲ ਖਾਸੀ ਕਲਾਂ, ਜਸਪਾਲ ਮਾਨ ਜੋ ਮੰਗਲੀ ਆਇਆ ਹੈ, ਧੰਨਵਾਦ ਹੈ। ਪਰ ਇਧਰਲੇ ਪਾਸੇ ਕਬੱਡੀ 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 ਕਰਦਾ ਹੋਇਆ ਨੌਜਵਾਨ ਵਧਿਆ ਹੈ ਖੇਡ ਮੈਦਾਨ ਵਿੱਚ। ਚਾਰ ਜਾਫੀਆਂ ਵਿੱਚੋਂ ਗਗਨ ਇਸ ਵੇਲੇ ਕੋਸ਼ਿਸ਼ ਕਰਦਾ ਧਾਵੀ ਦਾ ਗੱਗੂ ਆ ਗਿਆ ਹੈ।
ਗੁਰਪਾਲ ਯਾਰ ਹੀ ਦੇ ਦਾਂਗੇ ਜਿੰਨੇ ਪੜ ਲੈਂਦਾ ਹੈ 11 11 ਹਜ਼ਾਰ ਇਸ ਨੌਜਵਾਨ ਤੇ ਕੱਲੇ ਕੱਲੇ ਪੁਆਇੰਟ ਦੇ ਉੱਤੇ। ਲਓ ਇੱਕ ਪਾਸੇ ਗੱਗੂ, ਜੱਫਾ ਲੱਗੂ ਕਿ ਨਹੀਂ ਲੱਗੂ? ਕਮਲੀ ਹੈ, ਡੇਰਾ ਬਾਬਾ ਨਾਨਕ ਦੀ ਧਰਤੀ ਦਾ ਹੈ, ਕਿਹੜੇ ਪਿੰਡ ਦਾ ਮੇਰੇ ਵੀਰ ਗੱਜਣ ਖੇਡਦਾ ਹੈ। ਔਰ ਇਹਦੀ ਸਾਈਡ ਡੇਰਾ ਬਾਬਾ ਨਾਨਕ ਦੀ ਧਰਤੀ ਦਾ ਕਮਲੀ ਲਾਉਂਦਾ ਹੋਇਆ ਜੱਫਾ ਹੈ, ਐਨ ਕਮਾਲ ਕਰ ਗਿਆ ਹੈ। ਹੈ ਜੀ, ਇਹ ਤਾਂ ਜੀ ਅਫੀਸ਼ੀਅਲ ਦੱਸੂਗਾ, ਮੈਂ ਤੇ ਕਮੈਂਟਰੀ ਕਰਦਾ ਹਾਂ। ਇਹ ਤੇ ਦੱਸੂਗਾ। ਔਰ ਜਿਹੜੇ ਸੁਲਝੇ ਹੁੰਦੇ, ਜਿਹੜੇ ਖੇਡੇ ਹੁੰਦੇ ਆ, ਇਹ ਪਤਾ ਹੈ ਉਹਨਾਂ ਨੂੰ, ਤਜਰਬੇਕਾਰਾਂ ਨੂੰ। ਢੇਰੀ ਵਾਲਾ ਸ਼ੁਕਰੀ ਕਬੱਡੀ ਦਾ ਵੱਡਾ ਸਟਾਰ ਹੈ, bazi jand ਹੈ। ਪੁਆਇੰਟ ਹੋਲਡ ਕਰ ਲਈਏ ਜੀ ਮੈਚ।
ਕਬੱਡੀ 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 ਹੋਈ ਪਈ ਹੈ ਅੱਜ ਬਾਜਰੇ ਦੀ ਧਰਤੀ ਉੱਤੇ। ਵੱਡੀ ਮਿਹਨਤ ਬਾਈ ਗੁਰਪਾਲ ਬ੍ਰਾਂਚ ਦੀ ਹੈ, ਸਮੁੱਚਾ ਪਰਿਵਾਰ ਬ੍ਰਾਂਚ, ਪਰਿਵਾਰ ਪ੍ਰਭ ਬ੍ਰਾਂਚ, ਗੁਰਪਾਲ ਬ੍ਰਾਂਚ ਦੀ ਵੱਡੀ ਮਿਹਨਤ ਹੈ। ਪਰ ਇਧਰਲੇ ਪਾਸੇ ਉਹ ਮੁੰਡਾ ਕਹਿੰਦੇ ਇਸ ਵੇਲੇ ਲੋਪੋ ਕੇ ਵਾਲਾ। ਕਬੱਡੀ ਕਬੱਡੀ।
ਸ਼ੇਰ ਦੀ ਅੱਜ ਵੀ ਹੁੰਦੀ ਪੂਰੀ ਪੁੱਛ ਜੀ। ਧੰਨ ਨੇ ਮਾਵਾਂ ਜਿਨ੍ਹਾਂ ਖੇਡਦੇ ਕਬੱਡੀ ਪੁੱਤ ਜੀ, ਕਿ ਧੰਨ ਨੇ ਮਾਵਾਂ ਜਿਨ੍ਹਾਂ ਖੇਡਦੇ ਕਬੱਡੀ ਪੁੱਤ ਜੀ। ਸਲੂਟ ਹੈ ਉਹਨਾਂ ਮਾਵਾਂ ਨੂੰ, ਉਹਨਾਂ ਕੁੱਖਾਂ ਨੂੰ ਸਲੂਟ ਹੈ, ਇਹਨਾਂ ਯੋਧਿਆਂ ਨੂੰ, ਇਹਨਾਂ ਸੂਰਬੀਰਾਂ ਨੂੰ ਸਲੂਟ ਹੈ। ਲਓ ਪਈ ਕਬੱਡੀ ਦੇ ਉੱਤੇ ਹੁਣ ਚੌਂ ਵਿੱਚੋਂ ਬਾਦਾ ਧੱਕਾ।
ਬਹੁਤ ਵੱਡਾ ਖੇਡ ਕਬੱਡੀ ਵਿੱਚ ਸ਼ੀਰਾ ਨਾਂ ਕਹਿੰਦੇ ਬਹੁਤ ਵੱਡਾ ਹੈ, ਖੁਸ਼ੀ ਨਾਂ, ਪਾਲਾ ਨਾਂ, ਗੋਪੀ ਨਾਂ, ਇਹ ਉਹ ਨਾਂ ਨੇ ਬਹੁਤ ਵੱਡੇ ਨੇ ਖੇਡ ਕਬੱਡੀ ਵਿੱਚ। ਜੱਫਾ ਲੱਗੂ ਜਾਂ ਨਹੀਂ?
ਅੱਲਾ ਜਾਣਦਾ ਹੈ ਜੱਟ ਦੀ ਸਰਦਾਰੀ ਨੂੰ, ਲੁਧਿਆਣਾ ਜ਼ਿਲ੍ਹਾ ਜਾਣਦਾ ਹੈ ਜੱਟ ਦੀ ਸਰਦਾਰੀ ਨੂੰ। ਲਓ ਪਈ ਕਬੱਡੀ ਉੱਤੇ ਗੱਗੂ ਨਾਗ, ਡਾਲਾ ਪਿੰਡ ਹੈ। ਉਹ ਦੀ ਕਰਿਓ ਗੱਲ, ਰੇਡ ਪੈ ਗਈ ਹੈ। ਗੋਪੀ ਤਿਆਰ ਹੈ, ਰਾਣਾ ਤਿਆਰ ਹੈ, ਲਾਹੌਰੀ ਮੱਲ ਵਾਲਾ ਹੈ, ਰਾਣਾ ਢੱਡ ਤਿਆਰ ਹੈ। ਹੁਣ ਚੌਂ ਦੀ ਕਬੱਡੀ ਚੱਲ ਰਹੀ ਤੋਂ ਆਹ ਜੱਫਾ, ਆਹ ਧੱਕਾ ਤੇ ਸਾਰਾ।
ਮੈਚ ਹੋ ਗਿਆ ਜੀ ਪੁਆਇੰਟ 24 ਤੇ ਫਰੰਦੀਪੁਰ।
ਹਾਂ। ਆ ਜੋ ਪੁਆਇੰਟ ਹੋਲਡ ਕੀਤਾ ਗਿਆ ਸੀ, ਦੱਸ ਦਿਓ ਕੀ ਪੁਆਇੰਟ ਹੈ ਜੀ, ਜਿਹੜਾ ਪੁਆਇੰਟ ਹੋਲਡ ਕੀਤਾ ਗਿਆ ਸੀ।
ਤੱਕ ਲਈ ਸਾਰੇ ਵੀਰਾਂ ਨੂੰ